ਸਮਾਂ ਉਹਨਾਂ ਦਾ 10 ਮਿੰਟ। ਉਸ ਤੋਂ ਬਾਅਦ ਅਭਿਮਨਿਊ ਘਰਾੜ ਜੀ ਹਰਿਆਣੇ ਤੋਂ ਤਿਆਰ ਰਹਿਣ। ਕਿਸਾਨ ਏਕਤਾ ਜਿੰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਆਓ ਜੀ ਸਰਜੀਤ ਫੂਲ ਜੀ।
ਅੱਜ ਦੀ ਮਹਾਰੈਲੀ ਦੇ ਵਿੱਚ ਦੂਰ ਨੇੜਿਓਂ ਆਏ ਹੋ ਮੇਰੇ ਸਾਰੇ ਸਤਿਕਾਰਯੋਗ ਤੇ ਮੇਰੇ ਬਹਾਦਰ ਕਿਸਾਨ ਭਰਾਵੋ ਤੇ ਮੇਰੀਓ ਭੈਣੋ, ਅੱਜ ਜਦੋਂ ਅਸੀਂ ਰੈਲੀ ਕਰ ਰਹੇ ਹਾਂ, ਇੱਕੋ ਹੀ ਸਵਾਲ ਹੈ ਸਭ ਦੇ ਸਾਹਮਣੇ, ਸਮੇਤ ਮੀਡੀਆ, ਸਮੇਤ ਚੈਨਲ ਵਾਲਿਆਂ ਦੇ, ਵੀ ਇਸ ਮਹਾਰੈਲੀਆਂ ਦਾ ਤੇ ਦਿੱਲੀ ਕੂਚ ਵਾਲੇ 13 ਤਰੀਕ ਦੇ ਪ੍ਰੋਗਰਾਮ ਦਾ ਮਕਸਦ ਕੀ ਹੈ, ਮਨੋਰਥ ਕੀ ਹੈ? ਮਕਸਦ ਬਾਰੇ ਆਪਾਂ ਗੱਲ ਕਰਾਂਗੇ। ਸੁਣਿਓ ਧਿਆਨ ਨਾਲ, 10 ਮਿੰਟ ਹੀ ਹੈ, ਕੋਈ ਵਾਧੂ ਗੱਲ ਨਹੀਂ ਕਰਨੀ। ਅਸੀਂ ਨੋਟ ਕਰਿਓ, ਦੱਸੋਗੇ ਭਲਾ ਵੀ ਸਾਨੂੰ ਦਿੱਲੀਓਂ ਆਇਆਂ ਨੂੰ ਕਿੰਨੇ ਮਹੀਨੇ ਹੋ ਗਏ? 26 ਮਹੀਨੇ ਹੋ ਗਏ ਪੂਰੇ, 2 ਸਾਲ ਪੂਰੇ ਤੇ 2 ਮਹੀਨੇ ਉੱਤੇ। 26 ਮਹੀਨਿਆਂ ਦੇ ਵਿੱਚ, 26 ਮਹੀਨਿਆਂ ਦੇ ਸਮੇਂ ਦੇ ਵਿੱਚ ਸਰਕਾਰਾਂ ਦਾ, ਦਿੱਲੀ ਸਰਕਾਰ ਦਾ, ਪੰਜਾਬ ਸਰਕਾਰ ਦਾ ਕਿਸਾਨਾਂ ਦੇ ਮੁੱਦਿਆਂ ਪ੍ਰਤੀ, ਮਜ਼ਦੂਰਾਂ ਦੇ ਮੁੱਦਿਆਂ ਪ੍ਰਤੀ ਰਵੱਈਆ ਕੀ ਆਇਆ, ਰੁਖ ਕੀ ਆਇਆ, ਉਹਦੇ ਵਿੱਚੋਂ ਨਿਕਲਿਆ ਇਹ ਕੂਚ ਪ੍ਰੋਗਰਾਮ ਤੇ ਰੈਲੀਆਂ। ਉਹਨਾਂ ਦਾ ਰਵੱਈਆ, ਜੋ ਉਹਨਾਂ ਨੇ ਵਾਅਦੇ ਕੀਤੇ ਸੀ ਦਿੱਲੀਓਂ ਜਦੋਂ ਅਸੀਂ ਵਾਪਸੀ ਕੀਤੀ ਹੈ, ਘਰ ਵਾਪਸੀ, ਲਿਖਤੀ ਰੂਪ ਦੇ ਵਿੱਚ ਵਾਅਦੇ ਕੀਤੇ ਸੀ, ਉਹ ਸਾਰੇ ਵਾਅਦਿਆਂ ਨੂੰ ਲਾਗੂ ਕਰਨ ਦੀ ਬਜਾਏ ਉਦੋਂ ਉਲਟ ਅਮਲ ਸ਼ੁਰੂ ਕੀਤਾ, 180 ਡਿਗਰੀ ਉਲਟ ਅਮਲ ਸ਼ੁਰੂ ਕੀਤਾ। ਸਾਨੂੰ ਕਹਿੰਦੇ ਸੀ ਪ੍ਰਦੂਸ਼ਣ ਕਾਨੂੰਨ ਦੇ ਵਿੱਚ ਪਰਾਲੀ ਪ੍ਰਦੂਸ਼ਣ ਨੂੰ ਨਹੀਂ ਲਿਆਂਦਾ ਜਾਊਗਾ, ਪਰ ਉਹਨਾਂ ਨੇ ਠੋਕ ਕੇ ਲਿਆਂਦਾ। ਪਰਾਲੀ ਦੇ ਪ੍ਰਦੂਸ਼ਣ ਦੇ ਤਹਿਤ ਪਰਚੇ ਬਣਾਏ ਸਾਡੇ, ਕੁੱਟਿਆ ਕਿਸਾਨਾਂ ਨੂੰ, ਖੁਦਕੁਸ਼ੀਆਂ ਕਰਨ ਲਈ ਮਜਬੂਰ ਕੀਤਾ। ਇੱਕ ਕੋਠੇ ਗੁਰੂ ਦੇ ਵਿੱਚ ਕਿਸਾਨ ਪਰਾਲੀ ਦੇ ਕੇਸ ਤੋਂ ਡਰਦਾ ਹੋਇਆ ਖੁਦਕੁਸ਼ੀ ਕੀਤੀ ਹੈ। ਉਹਨਾਂ ਨੇ ਕਿਹਾ ਸੀਗਾ ਬਿਜਲੀ ਐਕਟ 2020 ਰੱਦ ਕਰਾਂਗੇ, ਪ੍ਰਾਈਵੇਟਾਂ ਨੂੰ, ਕਾਰਪੋਰੇਟਾਂ ਨੂੰ ਬਿਜਲੀ ਦੇ ਖੇਤਰ ਦੇ ਵਿੱਚ ਨਹੀਂ ਆਉਣ ਦੇਵਾਂਗੇ, ਪਰ ਉਹਨਾਂ ਨੇ ਲਿਆਂਦਾ। ਆਹ ਜਿਹੜੇ ਤੁਸੀਂ ਰੋਜ਼ ਦੇਖ ਰਹੇ ਹੋ ਚਿੱਪ ਵਾਲੇ ਮੀਟਰ, ਡਿਜੀਟਲ ਵਾਲੇ ਮੀਟਰ ਜਬਰੀ ਲਾਉਣੇ ਸ਼ੁਰੂ ਕੀਤੇ ਆ, ਉਹੀ ਕੰਪਨੀਆਂ ਦਾ ਬੋਲਬਾਲਾ ਕਰਨ ਦੀ ਖਾਤਰ ਬਿਜਲੀ ਖੇਤਰ ਦੇ ਵਿੱਚ, ਜਿਹੜੀ ਸਾਡੇ ਘਰੇਲੂ ਖਪਤਕਾਰ ਹੈ ਉਹਨਾਂ ਦੇ ਵਿੱਚ।
ਉਹਨਾਂ ਨੇ ਕਿਹਾ ਸੀਗਾ ਵੀ ਦਿੱਲੀ ਜੋ ਲਖੀਮਪੁਰ ਕਾਂਡ ਦੇ ਦੋਸ਼ੀ ਹੈ, ਕਾਂਡ ਹੈ, ਉਹਦੇ 'ਚ ਸਾਨੂੰ ਨਿਆਂ ਦੇਵਾਂਗੇ, ਦੋਸ਼ੀਆਂ ਨੂੰ ਸਜ਼ਾ ਦੇਵਾਂਗੇ। ਸਿੱਟ ਬਿਠਾਤੀ ਹੈ, ਪਰ ਉਹ ਸਿੱਟਾਂ ਨੇ ਕੀ ਕੀਤਾ? ਉਹ ਅਜੇ ਵੀ ਅਜੇ ਮਿਸ਼ਰਾ ਮੰਤਰੀ ਮੰਡਲ 'ਚ ਹੈ। ਉਹਦਾ ਮੁੰਡਾ ਆਸ਼ੀਸ਼ ਮਿਸ਼ਰਾ, ਜਿਹਨੇ ਗੱਡੀਆਂ ਚੜਾਈਆਂ ਸੀ, ਉਹ ਜ਼ਮਾਨਤ ਤੇ ਬਾਹਰ ਹੈ। ਸਾਡੇ ਕੇਸ, ਸਾਡੇ ਕਿਸਾਨ ਜੇਲ੍ਹਾਂ ਦੇ ਅੰਦਰ ਹੈ ਕ੍ਰਾਸ ਕੇਸ ਦੇ ਵਿੱਚ, ਸਾਡੇ ਗਵਾਹਾਂ ਨੂੰ ਧਮਕਾਇਆ ਜਾ ਰਿਹਾ। ਸੋ ਕਹਿਣ ਦਾ ਭਾਵ, ਇਹਨੂੰ ਮੈਂ ਟਾਈਮ ਮੇਰਾ ਸੀਮਿਤ ਹੈ, ਜਿੰਨਾ ਮਰਜ਼ੀ ਲੈ ਲਈਏ। ਕੁੱਲ ਮਿਲਾ ਕੇ ਜੇ ਕਹਿਣਾ ਹੋਵੇ, ਸਾਡੀਆਂ ਮੰਗਾਂ ਨੂੰ, ਵਾਅਦੇ ਕੀਤਿਆਂ ਨੂੰ ਮੰਨਣ ਦੀ ਬਜਾਏ ਸਾਥੋਂ ਬਦਲੇ ਦੀ ਭਾਵਨਾ ਦੇ ਨਾਲ ਚੱਲਿਆ ਜਾ ਰਿਹਾ, ਬਦਲਾ ਲਿਆ ਜਾ ਰਿਹਾ 13 ਮਹੀਨੇ ਵਾਲੇ ਮੋਰਚੇ ਦਾ। ਉਸ ਤੋਂ ਬਾਅਦ ਹੁਣ ਦੂਜਾ ਪੱਖ ਵੀ ਸੁਣ ਲਓ। ਅਸੀਂ ਜਥੇਬੰਦੀਆਂ ਨੇ ਜਿਨ੍ਹਾਂ ਨੇ ਦਿੱਲੀ ਅੰਦੋਲਨ ਕੀਤਾ ਸੀ, ਉਹਨਾਂ ਨੇ 26 ਮਹੀਨਿਆਂ 'ਚ ਕੀ ਕੀਤਾ? 26 ਮਹੀਨਿਆਂ 'ਚ ਅਸੀਂ ਐਨ ਵੀ ਘਰੇ ਬੈਠੇ ਆ ਅਸੀਂ, ਪਰ ਅਸੀਂ ਇੱਕ ਪੜਾਅ ਤੱਕਰ, ਇੱਕ ਸੀਮਾ ਤੱਕਰ ਲੜਾਈ ਲੜੀ ਹੈ। ਅਸੀਂ ਮੰਗ ਪੱਤਰ ਦਿੱਤੇ ਹੈ, ਬਾਰ-ਬਾਰ ਜ਼ਿਲ੍ਹਾ ਅਧਿਕਾਰੀਆਂ ਰਾਹੀਂ ਸਰਕਾਰ ਕੋਲੇ ਮੰਗ ਪੱਤਰ ਪਹੁੰਚਾਏ ਆ, ਮੰਗਾਂ ਯਾਦ ਕਰਾਈਆਂ ਨੇ, ਵਾਅਦੇ ਯਾਦ ਕਰਾਏ ਆ, ਕੁਝ ਕੁਝ ਪ੍ਰੋਟੈਸਟ ਵੀ ਕੀਤੇ ਆ, ਸਥਾਨਕ ਪੱਧਰ ਦੀਆਂ ਲੜਾਈਆਂ ਵੀ ਲੜੀਆਂ ਨੇ, ਪਰ ਇਸ ਸੀਮਾ ਤੋਂ ਅੱਗੇ ਕੁਝ ਨਹੀਂ ਕੀਤਾ। ਸਮਾਂ ਮੰਗ ਕਰਦਾ ਹੈ ਵੀ ਇਹ ਸੀਮਾ ਨੂੰ ਤੋੜਿਆ ਜਾਵੇ। ਇਹ ਜਿਹੜੀ ਬੇਨਤੀਆਂ ਵਾਲੀ, ਅਰਜ਼ੀਆਂ ਵਾਲੀ, ਮੰਗ ਪੱਤਰ ਦੇਣ ਵਾਲੀ ਜਿਹੜੀ ਸੀਮਾ, ਇਹ ਰੂਪ ਆ ਜਿਹੜਾ ਘੋਲ ਦਾ, ਇਹਨੂੰ ਛੱਡ ਕੇ ਸੰਘਰਸ਼ ਵਾਲਾ ਰੂਪ ਦਿੱਤਾ ਜਾਵੇ। ਦਿੱਲੀ ਦੇ ਨਾਲ ਟਾਈ ਪਾਉਣ ਵਾਲਾ, ਦਿੱਲੀ ਦੇ ਨਾਲ ਭਿੜਨ ਵਾਲਾ, ਦਿੱਲੀ ਦੇ ਨਾਲ ਮੱਥਾ ਲਾਉਣ ਵਾਲਾ ਸੰਘਰਸ਼ ਦਾ ਰੂਪ ਦਿੱਤਾ ਜਾਵੇ, ਪੜਾਅ ਬਦਲਿਆ ਜਾਵੇ। 13 ਤਰੀਕ ਦਾ ਜੋ ਪ੍ਰੋਗਰਾਮ ਹੈ, ਇਹ ਇਤਿਹਾਸਕ ਪ੍ਰੋਗਰਾਮ ਹੈ ਕਿਸਾਨ ਅੰਦੋਲਨ ਦੇ ਵਿੱਚ। ਇਤਿਹਾਸਕ ਮੈਂ ਐਉਂ ਕਹਿਣਾ ਤਾਂ ਕਹਿਣਾ ਵੀ ਉਹਦੇ ਪੜਾਅ ਬਦਲਿਆ ਜਾਊਗਾ। ਜਿਹੜਾ 26 ਮਹੀਨੇ ਵਾਲਾ, ਜਿਹੜਾ ਸੀਮਾ ਵਾਲਾ, ਇੱਕ ਸ਼ਾਂਤਮਈ ਵਾਲਾ, ਇੱਕ ਮੰਗ ਪੱਤਰ ਦੇਣ ਵਾਲਾ ਇੱਕ ਪੜਾਅ ਸੀ, ਉਹ ਬਦਲਿਆ ਜਾਊਗਾ। ਪੜਾਅ ਕਿਵੇਂ ਬਦਲਦਾ? ਦੋ ਹੀ ਥੋੜਾ ਹੀ ਫਰਕ ਹੁੰਦਾ। ਜੇ ਮੈਂ ਐ ਕਹਿਣਾ, ਐ ਹੱਥ ਜੋੜੇ ਐ, ਇਹ ਮੇਰੀ ਬੇਨਤੀ ਹੈ ਸਰਕਾਰ ਕੋਲੇ, ਤੇ ਜੇ ਮੈਂ ਐ ਕਰਾਂਗੇ, ਪਰ ਇਹ ਲੱਖ ਦਾ ਮੁੱਦਾ ਨਹੀਂ, ਲੱਖ ਤਾਂ ਮੂਹਰੇ ਲੱਗੇ ਹੋਏ ਨੇ ਮੁੱਦੇ। ਉਹ 50 ਕਰੋੜ ਕਿਸਾਨਾਂ ਦੇ ਆ ਦੇਸ਼ ਦੇ, ਜਿਹੜੇ ਅਸੀਂ ਚੱਕੇ ਹੋਏ ਆ, ਜਿਹੜੇ ਅਸੀਂ ਮੂਹਰੇ ਰੱਖੇ ਹੋਏ ਆ। ਮੈਂ ਡਿਟੇਲ 'ਚ ਨਹੀਂ ਜਾ ਸਕਦਾ। ਤੇ ਜਦੋਂ ਲੋਹਾ ਕਹਿੰਦੇ ਹਜੇ ਗਰਮ ਨਹੀਂ ਹੋਇਆ, ਲੋਹਾ ਠੰਡਾ ਹਜੇ, ਤੁਸੀਂ ਠੰਡਾ ਲੋਹਾ ਕੁੱਟ ਰਹੇ ਹੋ। ਉਹ ਜਦੋਂ ਅਸੀਂ ਵਧਾਂਗੇ 13 ਤਰੀਕ ਨੂੰ, ਸਾਨੂੰ ਪਤਾ ਵੀ ਰੋਕਾਂ ਲੱਗਣਗੀਆਂ, ਬੈਰੀਕੇਡ ਲੱਗਣਗੇ, ਉਹੀ ਚੀਜ਼ਾਂ ਚੱਲਣਗੀਆਂ ਜਿਹੜੀਆਂ 2020 ਚ ਹੋਈਆਂ ਸੀ। ਅੱਥਰੂ ਗੈਸ ਚੱਲੂਗਾ, ਪਾਣੀ ਦੀਆਂ ਵਾਛੜਾਂ ਚੱਲਣਗੀਆਂ। ਓਏ ਭੋਲਿਓ, ਓਏ ਜਦੋਂ ਸਾਡੇ ਤੇ ਅੱਥਰੂ ਗੈਸ ਦੇ ਗੋਲੇ ਡਿੱਗ ਰਹੇ ਹੋਏ, ਉਹ ਮੀਡੀਆ ਰਾਹੀਂ ਸਾਰੀ ਦੇਸ਼ ਦੀ ਜਨਤਾ ਨੂੰ, ਕਿਸਾਨਾਂ ਨੂੰ ਦਿਸ ਰਹੇ ਹੋਏ, ਭਲਾ ਉਹ ਜਿਹੜੇ 50 ਕਰੋੜ ਆ, ਚੁੱਪ ਕਰਕੇ ਬੈਠੇ ਰਹਿਣਗੇ? ਉਹਨਾਂ ਦੇ ਸਿਹਤ ਤੇ ਕੋਈ ਅਸਰ ਨਹੀਂ ਹੋਊ? ਉਹਨਾਂ ਦੀ ਸਿਹਤ ਤੇ ਅਸਰ ਹੋਊਗਾ ਉਹਨਾਂ ਦੇ ਤੇ, ਉਹ ਤੁਰਨਗੇ ਉਦੋਂ ਬਾਅਦ। ਸਾਡਾ ਤਜਰਬਾ 2020 ਦੇ ਵਿੱਚ ਜਦੋਂ ਅਸੀਂ ਗਏ ਸੀ 26 ਤਰੀਕ ਨੂੰ, ਮੇਰੇ ਕੋਲ ਗਿਣਤੀ ਨੋਟ ਹੈ, 4000 ਟਰਾਲੀ ਸੀ ਸਾਰੀਆਂ, ਪਰ 26 ਜਨਵਰੀ ਤੱਕ ਉਹ ਲੱਖਾਂ 'ਚ ਕਿਵੇਂ ਬਦਲ ਗਈ? ਜੇ ਅਸੀਂ 26 ਨਵੰਬਰ ਤੋਂ ਲੈ ਕੇ 26 ਜਨਵਰੀ ਤੱਕ 2 ਮਹੀਨੇ ਉੱਥੇ ਬੈਠੇ ਆ ਆਪਾਂ, ਫਿਰ ਉਹ 4000। ਸੋ ਹੁਣ ਵੀ ਉਹੀ ਚੱਲਣਾ, ਠੀਕ ਹੈ। ਜਦੋਂ ਅਸੀਂ ਜਾਵਾਂਗੇ 4000 ਹੀ ਬਹੁਤ ਹੈ, ਪਰ 4000 ਲੱਖਾਂ ਨੂੰ ਖਿੱਚਣਗੇ। ਤੇ ਜਦੋਂ ਉਹ ਲੱਖਾਂ ਉੱਥੇ ਲੜ ਰਹੇ ਹੋਏ, 4000 ਟਰਾਲੀਆਂ ਵਾਲੇ ਲੜ ਰਹੇ ਹੋਏ ਉੱਥੇ, ਤੇ ਫਿਰ ਬਾਕੀ ਜਨਤਾ ਚੁੱਪ ਕਰਕੇ ਨਹੀਂ ਦਿਸੂ। ਬਾਕੀ ਜਥੇਬੰਦੀਆਂ ਨੂੰ ਵੀ ਆਉਣਾ ਪਊਗਾ। ਅਸੀਂ ਤਾਂ ਕਹਿੰਦੇ ਪਹਿਲਾਂ ਦੇ ਦੇਣ, 13 ਤਰੀਕ ਤੋਂ ਪਹਿਲਾਂ ਪ੍ਰੋਗਰਾਮ, ਦਿੱਲੀ ਕੂਚ ਦਾ ਦੇਣ, ਪੱਕੇ ਮੋਰਚੇ ਦਾ ਦੇਣ, ਦਿੱਲੀ ਨੂੰ ਘੇਰਨ ਦਾ ਦੇਣ, ਦਿੱਲੀ ਦੀ ਹਿੱਕ ਤੇ ਗੱਜਣ ਦਾ ਦੇਣ। ਅਸੀਂ ਉਹਨਾਂ ਦੇ ਮਗਰ ਲੱਗ ਜਾਂਗੇ। 13 ਤਰੀਕ ਤੋਂ ਪਹਿਲਾਂ ਦੇ ਦੇਣ ਪ੍ਰੋਗਰਾਮ। ਤੇ ਜੇ ਉਹਨਾਂ ਨੇ ਨਹੀਂ ਪ੍ਰੋਗਰਾਮ ਦਿੰਦੇ, ਫਿਰ ਉਹ 13 ਤਰੀਕ ਵਾਲੇ ਪ੍ਰੋਗਰਾਮ ਚ ਆਉਣ ਉਹਨਾਂ ਦਾ ਫਰਜ਼ ਬਣਦਾ, ਉਹਨਾਂ ਦਾ ਧਰਮ ਬਣਦਾ। ਅਸੀਂ ਕੁੱਦਾਂਗੇ, ਅਸੀਂ ਟੱਕਰਾਂਗੇ ਤੇ ਉਹ ਕਹਾਂਗੇ ਵੀ ਵੇਖ ਜਾਬਰਾ ਓਏ, ਸਾਡਾ ਸਿਦਕ ਤੈਨੂੰ ਲਲਕਾਰੇ। ਸਾਡੇ ਸਿਦਕ ਨੂੰ ਲਲਕਾਰਨਾ ਚਾਹੀਦਾ ਉਸ ਦਿਨ, ਵੰਗਾਰਨਾ ਚਾਹੀਦਾ। ਤੇ ਜਿਵੇਂ ਕੋਈ ਗੀਤ 'ਚ ਕਹਿੰਦੇ ਸੀ ਬਈ ਸਮਾਂ ਰੁਕ ਜੂਗਾ ਉਦੋਂ, ਤੁਹਾਡਾ ਅੰਦਾਜ਼ ਦੇਖਣ ਲਈ 13 ਤਰੀਕ ਵਾਲਾ ਸਮਾਂ ਵੀ ਰੁਕ ਜੂਗਾ ਉਦੋਂ, ਤੁਹਾਡੀ ਟੱਕਰ ਦੇਖਣ ਲਈ, ਤੁਹਾਡਾ ਭੇੜ ਦੇਖਣ ਲਈ, ਤੁਹਾਡਾ ਨਾਲ ਜਿਹੜੇ ਚਮਕੌਰ ਦੇ ਗੜ੍ਹੀ ਦੇ ਸਿੰਘਾਂ ਦਾ ਜਜ਼ਬਾ ਸੀ। ਤਰੀਕ ਨੂੰ ਤਿਆਰ ਹੋ ਕੇ, ਪੂਰੀਆਂ ਤਿਆਰੀਆਂ ਕਰਕੇ ਲੜਨ ਦੀ, ਪੱਕੇ ਮੋਰਚੇ ਦੀ, ਘੇਰਨ ਦੀ ਦਿੱਲੀ ਨੂੰ ਭਾਵਨਾ ਦੇ ਨਾਲ ਤੁਰ ਗਏ। ਇੰਨਾ ਕਹਿੰਦਾ ਹੋਇਆ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।